ਬਾਥਰੂਮ ਦਾ ਦਰਵਾਜ਼ਾ ਬਣ ਜਾਣਾ ਸੀ ਕਾਲ, ਬਾਲ-ਬਾਲ ਬਚੀ ਜਾਨ। ਅਕਸਰ ਹੀ ਗਰਮੀ ਦੇ ਮੌਸਮ ਵਿੱਚ ਸੱਪ ਘਰਾਂ ਵੱਲ ਜ਼ਿਆਦਾ ਆਉਂਦੇ ਨੇ, ਪਰ ਇਹ ਨਹੀਂ ਪਤਾ ਹੁੰਦਾ ਕਿ ਇਹ ਕਦੋਂ, ਕਿੱਥੇ ਤੇ ਕਿਵੇਂ ਲੁਕ ਕੇ ਬੈਠ ਜਾਵੇ। ਦਰਅਸਲ ਜ਼ਿਆਦਾਤਰ ਘਰਾਂ ਵਿੱਚ ਬਹੁਤ ਸਾਰੇ ਲੋਕ ਸਵੇਰੇ ਜਲਦੀ ਉੱਠ ਕੇ ਹਰ ਇੱਕ ਕੰਮ ਜਲਦੀ-ਜਲਦੀ ਹੀ ਬਿਨਾਂ ਦੇਖੇ ਕਰਨ ਲੱਗ ਜਾਂਦੇ ਨੇ। ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ, ਦਰਅਸਲ ਇਸ ਪਰਿਵਾਰ ਦੀ ਔਰਤ ਸਵੇਰੇ 4 ਵਜੇ ਉੱਠ ਕੇ ਜਦੋਂ ਨਹਾਉਣ ਲਈ ਬਾਥਰੂਮ ਵਿੱਚ ਗਈ, ਤਾਂ ਜਦੋਂ ਉਹ ਬਾਥਰੂਮ ਵਿੱਚ ਵੜੀ ਅਤੇ ਆਪਣੇ ਕੱਪੜੇ ਟੰਗਣ ਲੱਗੀ, ਤਾਂ ਜਿਸ ਥਾਂ ਤੇ ਉਸਨੇ ਕੱਪੜੇ ਟੰਗਣੇ ਸੀ ਉੱਥੇ ਇੱਕ ਸੱਪ ਬੈਠਾ ਸੀ, ਜਿਸ ਨੂੰ ਦੇਖਦੀ ਸਾਰ ਹੀ ਔਰਤ ਚੀਕਾਂ ਮਾਰਦੀ ਬਾਥਰੂਮ ਵਿੱਚੋਂ ਬਾਹਰ ਆ ਗਈ ਅਤੇ ਔਰਤ ਦੀਆਂ ਚੀਕਾਂ ਸੁਣ ਕੇ ਸਾਰਾ ਹੀ ਸੁੱਤਾ ਪਿਆ ਪਰਿਵਾਰ ਘਬਰਾ ਕੇ ਉੱਠਿਆ ਅਤੇ ਭੱਜ ਕੇ ਉਸਦੇ ਕੋਲ ਆਇਆ। ਜਦੋਂ ਇਸ ਔਰਤ ਦੇ ਮੁੰਡੇ ਨੇ ਪੁੱਛਿਆ ਕਿ ਕੀ ਹੋ ਗਿਆ, ਤਾਂ ਔਰਤ ਕਹਿੰਦੀ ਕਿ ਬਾਥਰੂਮ ਦੇ ਦਰਵਾਜ਼ੇ ਤੇ ਇੱਕ ਸੱਪ ਬੈਠਾ ਏ। ਜਦੋਂ ਪਰਿਵਾਰ ਨੇ ਦੇਖਿਆ ਤਾਂ ਦਰਵਾਜ਼ੇ ਦੇ ਬਾਹਰ ਇੱਕ ਸੱਪ ਦੀ ਪੂਛ ਦਿਖਾਈ ਦਿੱਤੀ, ਜਿਸ ਤੋਂ ਬਾਅਦ ਦਿਨ ਚੜ੍ਹੇ ਇਸ ਪਰਿਵਾਰ ਵੱਲੋਂ ਇੱਕ ਸੱਪ ਫੜਨ ਵਾਲੇ ਨੂੰ ਬੁਲਾਇਆ ਜਾਂਦਾ ਹੈ, ਜੋ ਕਿ ਸੱਪ ਨੂੰ ਆ ਕੇ ਫੜਦਾ ਹੈ ਅਤੇ ਇਸ ਦੀ ਵੀਡੀਓ ਬਣਾ ਲੈਂਦਾ ਹੈ। ਸੋ ਜੇਕਰ ਤੁਸੀਂ ਵੀ ਸਵੇਰੇ ਜਲਦੀ ਉੱਠਦੇ ਹੋ ਤਾਂ ਹਰ ਇੱਕ ਚੀਜ਼ ਦੀ ਵਰਤੋਂ ਕਰਨ ਤੋਂ ਪਹਿਲਾਂ ਉਸ ਨੂੰ ਚੰਗੀ ਤਰ੍ਹਾਂ ਚੈੱਕ ਜ਼ਰੂਰ ਕਰ ਲਿਆ ਕਰੋ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।